ਜੇ ਅੱਜ ਉਹਨੂੰ ਛੱਡ ਦਿੱਤਾ ਗਿਆ ਨਾ, ਕੱਲ ਨੂੰ ਇੰਨੇ ਬੱਚੇ ਆਪਣੇ ਗਏ ਹੋਏ ਆ ਬਾਹਰ ਕੈਨੇਡਾ ਅਮਰੀਕਾ ਦੇ ਵਿੱਚ, ਉਹਨਾਂ ਨੂੰ ਵੀ ਖੁੱਲ ਮਿਲ ਜਾਣੀ ਹੈ ਵੀ ਯਾਰ ਉਹਨੂੰ ਨਹੀਂ ਕਰ ਸਕੇ, ਆਪਣਾ ਕੀ ਕਰ ਲੈਣਗੇ। ਜਿਨ੍ਹਾਂ ਨੇ ਬੈਡ ਕਮੈਂਟ ਕਰਨੇ ਆ ਬਾਈ, ਉਹਨਾਂ ਦੀ ਸੋਚ ਹੀ ਉੱਥੇ ਖੜੀ ਆ।
ਜੀ ਜੀ।
ਉਹਨਾਂ ਦੀ ਸੋਚ ਹੋ ਸਕਦਾ ਉਹਨਾਂ ਦੇ ਮਾਂ-ਪਿਓ ਨੇ ਨਹੀਂ ਉਹਨਾਂ ਨੂੰ ਵਧਣ ਦਿੱਤਾ, ਤੇ ਹੋ ਸਕਦਾ ਉਹਨਾਂ ਦੀ ਸੋਚ ਹੀ ਮਾੜੀ ਆ। harjinder singh ਦਾ ਰਾਜਨੀਤਿਕ ਮਸਲਾ ਸੀਗਾ ਬਾਈ, ਉਹਦਾ ਕਰਕੇ ਉਹਨਾਂ ਨੇ ਇੰਨਾ ਕੁ ਹਾਈਲਾਈਟ ਕਰਤਾ। ਏਸੀ ਦੇ ਵਿੱਚ ਬਹਿ ਕੇ ਤੁਸੀਂ ਕਮੈਂਟ ਕਰਨ ਜੋਗੇ ਆ, ਬਾਹਰ ਨਿਕਲ ਕੇ ਤੁਹਾਨੂੰ ਕੋਈ ਨਹੀਂ ਪਤਾ ਲੱਗਦਾ ਵੀ ਕੀ ਹੋ ਰਿਹਾ। ਗਰਾਊਂਡ ਲੈਵਲ ਤੇ ਆਓ, ਕੀ ਬਣਦਾ ਉਹ ਵੇਖੋ, ਫੇਰ ਪਤਾ ਲੱਗੂ।
ਸਾਡੀ ਸਿਰਫ ਵਿਚਾਰਾਂ ਨਾਲ ਮਤਭੇਦ ਸਾਡਾ ਹੋ ਸਕਦਾਗਾ, ਸਾਡਾ ਨਿੱਜੀ ਵੈਰ ਕਿਸੇ ਨਾਲ ਨਹੀਂ ਹੈਗਾ। ਵਿਚਾਰਾਂ ਦੀ ਮਤਭੇਦ ਨੂੰ ਵਿਚਾਰਾਂ ਤੱਕ ਹੀ ਸੀਮਿਤ ਰੱਖੋ, ਇਹਨੂੰ ਨਿੱਜੀ ਨਾ ਬਣਾਓ। ਬਾਈ ਜੀ, ਜਿਹੜੀ ਆਪਾਂ ਪਿਛਲੇ ਦਿਨੀ ਇੱਕ ਵੀਡੀਓ ਕੀਤੀ ਸੀ harjinder singh ਦੇ ਬਾਰੇ ਕਿ ਜਿਹੜਾ ਉਹਨਾਂ ਨੇ ਅਮਰੀਕਾ ਦੇ ਉਹ florida ਸ਼ਹਿਰ ਦੇ ਵਿੱਚ ਟਰੱਕ ਹਾਦਸਾ ਹੋਇਆ ਸੀਗਾ, ਤੇ ਉਹਦੇ ਬਾਬਤ ਕਾਫੀ ਲੋਕਾਂ ਨੇ ਬੈਡ ਕਮੈਂਟ ਬਹੁਤ ਕੀਤੇ ਹੈਗੇ, ਤੁਸੀਂ ਵੀ ਪੜ੍ਹੇ ਹੋਣੇ ਹੈਗੇ, ਤੇ ਤੁਸੀਂ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਸਾਰੇ ਸਰੋਤਿਆਂ ਨੂੰ, ਤੇ ਜਿਹੜੇ ਸਾਡੀ ਵੀਡੀਓ ਵੇਖਦੇ ਆ ਉਹਨਾਂ ਨੂੰ ਵੀ ਬਹੁਤ ਬਹੁਤ ਧੰਨਵਾਦ, ਤੇ ਜਿਹੜੇ ਬੈਡ ਕਮੈਂਟ ਕਰਦੇ ਆ ਉਹਨਾਂ ਦਾ ਵੀ ਬਹੁਤ ਧੰਨਵਾਦ। ਕਿਉਂ ਜਿਨ੍ਹਾਂ ਨੇ ਬੈਡ ਕਮੈਂਟ ਕਰਨੇ ਆ ਬਾਈ, ਉਹਨਾਂ ਦੀ ਸੋਚ ਹੀ ਉੱਥੇ ਖੜੀ ਆ।
ਜੀ ਜੀ
ਉਹਨਾਂ ਦੀ ਸੋਚ ਹੋ ਸਕਦਾ ਉਹਨਾਂ ਦੇ ਮਾਂ-ਪਿਓ ਨੇ ਨਹੀਂ ਉਹਨਾਂ ਨੂੰ ਵਧਣ ਦਿੱਤਾ, ਤੇ ਹੋ ਸਕਦਾ ਉਹਨਾਂ ਦੀ ਸੋਚ ਹੀ ਮਾੜੀ ਆ ਥੋੜੀ ਜਿਹੀ। ਸੋਨੂ ਸੀਤੋ ਵਾਲਾ ਵੇਖ ਲਓ ਵੀਰੇ, ਇਹਨਾਂ ਦੀ ਸੋਚ ਨੇ ਕਿੱਥੇ ਉਹਨੂੰ ਹੀਰੋ ਬਣਾਤਾ।
ਜੀ, ਬਿਲਕੁਲ
ਹੀਰੋ ਕਿਵੇਂ ਬਣਾਤਾ? ਇਹਨਾਂ ਦੇ ਹਾਸੇ ਮਜ਼ਾਕ ਵਾਲੀ ਸੋਚ ਨੇ, ਇਹਨਾਂ ਦੀ ਅੰਦਰ ਉਹ ਸੋਚ, ਇਹਨਾਂ ਦੀ ਜਿਹੜੀ ਪਹਿਲਾਂ ਸੋਚ ਆਪਾਂ ਨੂੰ, ਜਿਹੜੀ ਆਪਾਂ ਨੂੰ ਹੋਂਦ ਵਾਸਤੇ ਚਾਹੀਦੀ ਹੈ, ਜਿਹੜੀ ਆਪਾਂ ਨੂੰ ਹੋਂਦ ਦੀ ਲੜਾਈ ਵਾਸਤੇ ਚਾਹੀਦੀ ਹੈ, ਉਹ ਸੋਚ ਇਹਨਾਂ ਦੀ ਬਣੀ ਨਹੀਂ ਹਜੇ, ਨਾ ਬਣੇ ਮੈਨੂੰ ਲੱਗਦਾ ਹਜੇ, ਇਹਨਾਂ ਦੀ ਅੜਕੀ ਹੋਈ ਪਈ ਆ ਸੋਚ ਇਹਨਾਂ ਦੀ।
ਜੀ। ਹੂੰ
ਕਿਉਂ ਵੀਰੇ, ਮੈਂ ਤੁਹਾਨੂੰ ਦੱਸਦਾ ਵੀ ਉਹਨੂੰ ਵੇਖ ਲਾ ਵੀ ਕਿੱਥੋਂ ਕਿੱਥੇ ਪਹੁੰਚਾਤਾ, ਉਹ ਬੰਦੇ ਨੂੰ ਕੋਈ ਕੰਮ ਨਹੀਂ ਆਉਂਦਾ।
ਹੂੰ
ਫਿਰ ਉਹ ਟਰੈਕਟਰ ਵਾਲੀ ਕੁੜੀ ਦਾ ਕੀ ਨਿਬੜਿਆ ਤੈਨੂੰ ਪਤਾ ਹੀ ਹੈ, ਠੀਕ ਹੈ ਨਾ।
ਹਾਂ ਬਿਲਕੁਲ
ਇਹਨਾਂ ਦੀ ਸੋਚ, ਉਹਨੇ ਵੇਖ ਲਾ ਰਾਜੀਨਾਮਾ ਕਰ ਲਿਆ, ਇਹਨਾਂ ਨੇ ਉਹ ਵੀ ਹੀਰੋ ਬਣਾਤੀ, ਠੀਕ ਹੈ ਨਾ।
ਜੀ, ਬਿਲਕੁਲ
ਫੇਰ ਆ harjinder singh ਨੂੰ ਲੈ ਕੇ ਵੇਖ ਲਓ, ਕਿੰਨੇ ਬੰਦੇ ਆ ਇਹਨਾਂ ਨੇ ਸੋਸ਼ਲ ਮੀਡੀਆ ਤੋਂ ਚੱਕ ਕੇ ਕਿੱਥੇ ਕਰਤੇ, ਤੇ ਇੱਕ ਬੰਦੇ ਦਾ ਇਹਨਾਂ ਨੂੰ ਪਤਾ ਹੀ ਨਹੀਂ।
ਜੀ ਜੀ ਬਿਲਕੁਲ। ਹੂੰ
ਉਹ ਆਪਦੇ ਲਈ ਨਹੀਂ ਉਹ ਲੜ ਲਿਆ, ਉਹ ਬੰਦਾ ਆਪਦੇ ਲਈ ਨਹੀਂ ਲੜ ਰਿਹਾ, ਨਾ ਆਪਦੀ ਕੋਈ ਨਿੱਜੀ ਲੜਾਈ ਆ ਉਹਦੀ, ਨਾ ਕੋਈ ਉਹਦਾ ਕੋਈ ਹੋਰ ਮਸਲਾ ਹੈ, ਨਾ ਕੋਈ ਕਿਸੇ ਨਾਲ ਦੁਸ਼ਮਣੀ ਆ ਉਹਦੀ।
ਹੂੰ ਹੂੰ ਹੂੰ
ਉਹ ਸਿਰਫ ਇੱਕ ਕਾਨੂੰਨ ਬਣਾਉਣ ਲਈ ਗੁਰੂ ਗ੍ਰੰਥ ਸਾਹਿਬ ਦੇ ਹੱਕ ਦੇ ਵਿੱਚ ਕਾਨੂੰਨ ਬਣੇ। ਇਹ ਕਹਿ ਦਿੰਦੇ ਆ ਜੇ ਜਦੋਂ ਮਹਾਰਾਜ ਦੀ ਬੇਅਦਬੀ ਕਰਕੇ ਮਗਰੋਂ ਕਹਿੰਦੇ ਇਹ ਪਾਗਲ ਸੀ, ਵੀ ਗੁਰੂ ਗ੍ਰੰਥ ਸਾਹਿਬ ਵੀ ਦੀਂਹਦਾ ਪਾਗਲਾਂ ਨੂੰ, ਹੋਰ ਕੁਛ ਦੀਂਹਦਾ ਨਹੀਂਗਾ।
ਜੀ।
ਦੂਜੀ ਗੱਲ, ਹਰਜਿੰਦਰ ਸਿੰਘ ਦਾ ਰਾਜਨੀਤਿਕ ਮਸਲਾ ਸੀਗਾ ਬਾਈ, ਉਹਦਾ ਕਰਕੇ ਉਹਨਾਂ ਨੇ ਇੰਨਾ ਕੁ ਹਾਈਲਾਈਟ ਕਰਤਾ। ਦੂਜੀ ਗੱਲ ਮੈਂ ਤੁਹਾਨੂੰ ਦੱਸਦਾ ਵੀ ਉਹਨੂੰ ਤਾਂ ਛੱਡਤਾ ਸੀ, ਹਰਜਿੰਦਰ ਸਿੰਘ ਨੂੰ ਛੱਡਤਾ ਸੀ।
ਹਾਂਜੀ, ਬਿਲਕੁਲ।
ਉਹਨੇ ਟਿਕਟ ਵੀ ਲੈ ਲਈ ਸੀ, ਠੀਕ ਹੈ ਨਾ? ਇਹਨਾਂ ਨੇ ਉਹਨੂੰ ਇੰਨਾ ਜ਼ਿਆਦਾ ਚੱਕਿਆ ਤੇ ਉਹਨੂੰ ਸਜ਼ਾ ਦੂਹਰੀ ਵਾਰ ਕਰਾਤੀ ਇਹ ਸੋਸ਼ਲ ਮੀਡੀਆ ਨੇ, ਠੀਕ ਹੈ ਨਾ? ਉਹਨਾਂ ਨੇ ਇੱਕ ਪਟੀਸ਼ਨ ਪਾਈ ਸੀ ਵੀਰੇ, ਉਹ ਪਟੀਸ਼ਨ ਵੀ ਫੇਕ ਨਿਕਲੀ ਉਹ।
ਹਾਂਜੀ, ਬਿਲਕੁਲ।
ਨਿਕਲੀ ਹੈ ਨਾ?
ਬਿਲਕੁਲ ਫੇਕ ਨਿਕਲੀ ਹੈ ਜੀ। ਪਰਿਵਾਰ ਵਾਲਿਆਂ ਨੇ ਕਿਹਾ ਗਾ ਕਿ ਸਾਡੇ ਵੱਲੋਂ ਇਸ ਤਰ੍ਹਾਂ ਦੀ ਕੋਈ ਪਟੀਸ਼ਨ ਜਾਰੀ ਨਹੀਂ ਕੀਤੀ ਗਈ। ਜੋ ਵੀ ਅਸੀਂ ਮੰਨ ਲਓ ਕੋਈ ਚੀਜ਼ ਦਾ ਜਾਰੀ ਕਰਾਂਗੇ ਤਾਂ ਸਪੈਸ਼ਲ ਇੱਕ ਮੈਸੇਜ ਦੇਵਾਂਗੇ ਆਡੀਅੰਸ ਨੂੰ ਵੀ ਅਸੀਂ ਆਹ ਚੀਜ਼ ਕਰ ਰਹੇ ਹਾਂਗੇ। ਹਾਲੇ ਤੱਕ ਤਾਂ ਉਹਨਾਂ ਨੇ ਪਹਿਲਾਂ ਕੋਈ ਵਕੀਲ ਵੀ ਨਹੀਂ ਕੀਤਾ ਸੀ, ਵਕੀਲ ਵੀ ਹੁਣ ਉਹਦਾ ਹੋਇਆਗਾ। ਦਰਸ਼ਕਾਂ ਨੂੰ ਵੀ ਇਹੀ ਅਪੀਲ ਆ ਕਿ ਤੁਸੀਂ ਇੱਕ ਪਾਸੇ ਨਾ ਹੋਇਆ ਕਰੋ ਬਾਈ, ਆਪਦੀ ਸੋਚ ਨੂੰ ਨਾ ਇੱਕ ਸਥਿਰ ਰੱਖੋ। ਗੁਰੂ ਸਾਹਿਬ ਦੀ ਬੇਅਦਬੀ ਵਾਸਤੇ ਬਾਈ ਨੇ ਵੀ ਦੱਸਿਆ, ਹਰਜੀਤ ਸਿੰਘ ਖਾਲਸਾ ਪਿਛਲੇ 1 ਸਾਲ ਤੋਂ 400 ਫੁੱਟ ਉੱਚੇ ਟਾਵਰ ਤੇ ਬੈਠਾ ਗਾ। ਕਿਹਦੇ ਲਈ? ਇੱਕ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਲਈ, ਵੀ ਕੋਈ ਕਾਨੂੰਨ ਬਣ ਜੇ ਵੀ ਜਿਹੜਾ ਵੀ ਕੋਈ ਬੇਅਦਬੀ ਕਰਦਾ ਗਾ ਤੇ ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲੇ। ਆਪਣੇ ਪਿਓ ਲਈ ਬੈਠਾ ਉਹ, ਗੁਰੂ ਗ੍ਰੰਥ ਸਾਹਿਬ ਆਪਣਾ ਪਿਓ ਹੈ।
ਉਹ ਗੁਰੂ ਗ੍ਰੰਥ ਸਾਹਿਬ ਪਿਓ ਆ ਬਈ, ਦਸਵੇਂ ਪਾਤਸ਼ਾਹ ਅਕਾਲ ਪੁਰਖ ਦਾ ਜੋਤ ਸੀਗੇ ਉਹ। ਜਦੋਂ ਦਸਵੇਂ ਪਾਤਸ਼ਾਹ ਆਪਾਂ ਨੂੰ ਪੈਲੀਆਂ ਦੇ ਕੇ ਗਏ ਆ, ਜਦੋਂ ਦਸਵੇਂ ਪਾਤਸ਼ਾਹ ਨੇ ਆਪਾਂ ਨੂੰ ਸਿੱਖ ਕਿਹਾ, ਸਿੱਖ ਪਤਾ ਕਿਹਨਾਂ ਨੂੰ ਕਿਹਾ ਉਹਨੇ? ਸਿੱਖ ਕਿਹਾ ਉਹਨਾਂ ਨੂੰ, ਮਿਹਨਤਕਸ਼ ਲੋਕਾਂ ਨੂੰ, ਦਿਹਾੜੀ ਕਰਨ ਵਾਲੇ ਲੋਕਾਂ ਨੂੰ, ਕੰਮ ਕਰਨ ਵਾਲੇ ਲੋਕਾਂ ਨੂੰ ਸਿੱਖ ਕਿਹਾ ਉਹਨਾਂ ਨੇ।
ਜੀ, ਬਿਲਕੁਲ।
ਮੋਨੇ ਘੋਨੇ ਵੀ ਜਿੰਨੇ ਪੰਜਾਬ ਦੇ ਵਿੱਚ ਆ, ਸਾਰੇ ਸਿੱਖ ਆ। ਇਹ ਸਿੱਖਾਂ ਦੀ ਲੜਾਈ ਹੋਰ ਪਾਸੇ ਲੈ ਜਾਂਦੇ ਆ, ਖਾਲਿਸਤਾਨ ਕਿਤੇ ਕੁਛ ਕਹਿ ਦਿੰਦੇ ਆ। ਇਹ ਬਾਈ ਜੀ, ਜਿਹਨੇ ਅੰਮ੍ਰਿਤ ਛਕ ਲਿਆ, ਉਹ ਅੰਮ੍ਰਿਤਧਾਰੀ ਹੁੰਦਾ। ਜਿਹੜਾ ਪੰਜਾਬ ਦੇ ਵਿੱਚ ਰਹਿੰਦਾ, ਭਾਵਾਂ ਦੀ ਉਹ ਮੋਨਾ, ਭਾਵੇਂ ਉਹਦੇ ਅੰਦਰ ਜਿਹੜਾ ਪੰਜਾਬੀ ਬੋਲਦਾ, ਭਾਵਾਂ ਦੀ ਕਿਸੇ ਜਾਤ ਦਾ, ਜਾਤਾਂ ਪਾਤਾਂ ਵੀ ਇਹਨਾਂ ਨੇ ਵੰਡ ਤੀਆਂ। ਆਪਾਂ ਨੂੰ ਜਾਤਾਂ ਪਾਤਾਂ ਦੇ ਵਿੱਚ ਵੰਡਤਾ, ਵੰਡ ਕੇ ਰੱਖਤਾ, ਆਪਾਂ ਨੂੰ ਜਮਾਂ ਹੀ ਤੋੜਤਾ। ਆਪਣੇ ਰਾਜ ਵੱਲ, ਆਪਣੀ ਸੋਚ ਵੱਲ, ਆਪਣੀ ਹੋਂਦ ਦੀ ਲੜਾਈ ਵੱਲ। ਦੀਪ ਸਿੱਧੂ ਨੇ ਕਿਹਾ ਸੀ ਵੀ ਆਪਾਂ ਨੂੰ ਹੋਂਦ ਦੀ ਲੜਾਈ ਲੜਨੀ ਪੈਣੀ ਹੈ ਬਈ, ਤੇ ਲੜਨੀ ਵੀ ਪੈਣੀ ਹੈ ਇੱਕ ਦਿਨ। ਅੱਜ ਲੜ ਲਓ, ਕੱਲ੍ਹ ਨੂੰ ਲੜ ਲਓ, ਪਰਸੋਂ ਲੜ ਲਓ, ਤੁਹਾਨੂੰ ਇੱਕ ਦਿਨ ਹੋਂਦ ਦੀ ਲੜਾਈ ਲੜਨੀ ਪੈਣੀ ਹੈ। ਨਹੀਂ ਤੁਹਾਨੂੰ ਇਹਨਾਂ ਨੇ ਆਈਂ ਪਾਣੀ ਛੱਡ ਛੱਡ ਕੇ ਬਰਬਾਦ ਕਰ ਦੇਣਾ। 1 ਲੱਖ ਰੁਪਏ ਦੀ ਫਸਲ ਇੱਕ ਕਿੱਲੇ ਚੋਂ ਨਿਕਲਦੀ ਹੈ। ਅੱਜ ਭਗਵੰਤ ਮਾਨ ਸਾਹਿਬ ਉਹਨਾਂ ਨੂੰ ਸਾਰੇ ਜਿੰਨੇ ਏਕੜ ਪੈਲੀ ਜਿਨ੍ਹਾਂ ਦੇ ਨਾਂ ਰਜਿਸਟਰੀ ਆ, ਉਹਨਾਂ ਨੂੰ 1-1 ਲੱਖ ਰੁਪਏ ਦਾ ਐਲਾਨ ਕਰਨਾ ਚਾਹੀਦਾ।
ਬਿਲਕੁਲ।
ਕਿਉਂ? ਕਾਹਦੇ ਕਰਕੇ? ਇਹਨਾਂ ਦੀ ਨਾਕਾਮੀ ਕਰਕੇ। 70 ਸਾਲ ਹੋ ਗਏ ਪੰਜਾਬ ਨੂੰ ਆਪਣੇ ਨੂੰ ਆਜ਼ਾਦ ਹੋਏ ਨੂੰ, ਤੇ ਆਪਣੇ ਪੰਜਾਬ ਦੇ ਜਿਹੜੇ ਡੈਮ ਬਣੇ ਆ, ਉਹ ਅੰਗਰੇਜ਼ਾਂ ਵੇਲੇ ਦੇ ਬਣੇ ਆ। ਇਹਨਾਂ ਨੇ ਬਣਾਇਆ ਕੀ ਹੈ? ਇਹਨਾਂ ਨੇ ਇੱਕ ਵੀ ਚੀਜ਼ ਨਹੀਂ ਬਣਾਈ ਗੀ। ਕਦੋਂ ਦੇ ਆਪਾਂ ਤੋਂ ਟੈਕਸ ਪਰੋਟ ਰਹੇ ਆ, ਕਦੋਂ ਦੇ ਆਪਾਂ ਤੋਂ ਟੈਕਸ ਲੈ ਰਹੇ ਆ, ਢਿੱਡਾਂ ਦੇ ਵਿੱਚ ਜਾ ਰਹੇ ਆ, ਜ਼ਮੀਨਾਂ ਲੈ ਰਹੇ ਆ, ਕੋਈ ਚੰਦ ਤੇ ਲੈ ਰਿਹਾ, ਕੋਈ ਅਮਰੀਕਾ ਦੇ ਵਿੱਚ ਲੈ ਰਿਹਾ ਤੇ ਕੋਈ ਕਿਤੇ ਲੈ ਰਿਹਾ। ਸਾਰਾ ਕੁਛ ਆਪਦੇ ਢਿੱਡਾਂ 'ਚ ਪਾਈ ਜਾਂਦੇ ਆ ਜਿਹੜੇ ਆਪਣੇ ਉੱਤੇ ਰਾਜ ਕਰ ਰਹੇ ਆ, ਯਾਨੀ ਕਿ ਐਮਐਲਏ ਲਾ ਲਓ, ਸਾਰੇ ਲਾ ਲਓ, ਜੋ ਵੀ ਹੈਗੇ ਆ।
ਜੀ।
ਇਹਨਾਂ ਨੂੰ ਮਾੜਾ ਜਿਹਾ ਆਪਣੀ ਪੰਜਾਬ ਬਾਰੇ, ਪੰਜਾਬ ਦੀ ਹੋਂਦ ਦੀ ਲੜਾਈ ਬਾਰੇ, ਪੰਜਾਬ ਦੀ ਰੱਖਿਆ ਬਾਰੇ। ਪੰਜਾਬ ਤਾਂ ਯਾਰ ਬਹੁਤ ਜ਼ਿਆਦਾ ਅਮੀਰ ਹੈ, ਬਹੁਤ ਦੇਸ਼ਾਂ ਨਾਲੋਂ ਜ਼ਿਆਦਾ ਅਮੀਰ ਆ ਪੰਜਾਬ। ਜੇ ਪੰਜਾਬ ਨੂੰ ਦਿੱਤਾ ਜਾਵੇ ਕੁਛ, ਪਰ ਪੰਜਾਬ ਨੂੰ ਤਾਂ ਬਰਬਾਦ ਕਰਨ ਤੇ ਲੱਗੇ ਹੋਏ ਆ। ਆਹ ਪਾਣੀ ਸਾਰੇ ਪੰਜਾਬ ਤੇ ਸਾਰੇ ਰਾਜਸਥਾਨ 'ਚ ਜਿਹੜਾ ਅੱਜ ਪੰਜਾਬ ਨੂੰ ਖਿਲਾਰ ਕੇ, ਪੰਜਾਬ ਦੇ ਵਿੱਚ ਖਿਲਾਰਤਾ ਪਾਣੀ, ਉਹ ਹਜੇ ਕਿਤੇ ਨਹੀਂ ਆਇਆ ਪਾਣੀ। ਉਹ ਉਧਰਲੇ ਕੋਈ 20-25 ਪਿੰਡ, ਕੋਈ 50 ਪਿੰਡ ਉਹਨਾਂ ਨੇ ਖਰਾਬ ਕਰਤੇ, ਮਾਰਤੇ, ਠੀਕ ਹੈ। ਉਹੀ ਪਾਣੀ ਜੇ ਕਿਤੇ ਉਹ ਜਿਹੜਾ ਡੈਮ ਬਣਿਆ ਵਾ, ਉਹਦੇ ਡੈਮ ਦੇ ਮੂਹਰੇ ਇੱਕ ਹੋਰ ਡੈਮ ਬਣਾ ਕੇ ਪੂਰਾ ਤਕੜਾ, ਉਹਨਾਂ ਨਾਲੋਂ ਵੀ ਜ਼ਬਰਦਸਤ ਡੈਮ, ਉਹ ਪਾਣੀ ਨੂੰ ਇਕੱਠਾ ਕਰ ਸਕਦੇ ਸੀ ਇਹ। ਗਾਂਹ ਆਪਣੀ ਜਿਹੜਾ ਨਦੀ ਹੈ ਸਾਰੀ ਨੂੰ ਪੱਕੀ ਕਰਕੇ ਦੋਨਾਂ ਸਾਈਡਾਂ ਤੋਂ ਦਰਖਤ ਵਿੱਚੋਂ ਪੱਟ ਕੇ ਜਿੱਥੋਂ ਤੱਕ ਆਪਣੀ ਤਾਰ ਆ ਯਾਰ, ਜਿੱਥੋਂ ਤੱਕ ਨਾ ਪਾਕਿਸਤਾਨ ਦੀ ਤਾਰ ਆ, ਉਦੋਂ ਗਾਂਹ ਪਾਕਿਸਤਾਨ ਜਾਣੇ। ਆਪਾਂ ਤਾਂ ਆਪਦੇ ਵਾਲੇ ਪਾਸੇ ਤਾਂ ਸਹੀ ਰੱਖ
ਸਕਦੇ, ਆਪਣੇ ਵਾਲੇ ਪਾਸੇ ਤਾਂ ਆਪਾਂ ਸੇਫਟੀ
ਰੱਖ ਸਕਦੇ ਆ ਨਾ। ਇਹ ਸਾਰਾ ਕੁਝ ਕਰ ਸਕਦੇ ਆ, ਪਰ ਇਹਨਾਂ ਦੇ ਢਿੱਡਾਂ ਦੇ ਵਿੱਚ ਬੇਈਮਾਨੀਆਂ ਬਈ। ਜਿੰਨਾ ਚਿਰ ਮੈਂ ਕਹਿੰਦਾ ਵੀ ਆਪਣੀ ਆ ਸੋਸ਼ਲ ਮੀਡੀਆ, ਜਿਹੜਾ ਕੋਈ ਬੰਦਾ ਕੋਈ ਚੱਜ ਦੀ ਗੱਲ ਕਰਦਾ ਹੁੰਦਾ, ਉਹਦਾ ਸਾਥ ਦਿਆ ਕਰੋ, ਉਹਨੂੰ ਤੋੜਿਆ ਨਾ ਕਰੋ।
ਬਾਕੀ ਗੱਲ ਬਾਈ ਜੀ, ਸਾਡਾ ਹਰਜਿੰਦਰ ਸਿੰਘ ਨਾਲ ਕੋਈ ਵੈਰ ਵਿਰੋਧ ਨਹੀਂ ਹੈਗਾ। ਜੋ ਵੀ ਉਹਦੇ ਕੋਲੋਂ ਹਾਦਸਾ ਹੋਇਆਗਾ, ਉਹ ਵੀ ਮੰਦਭਾਗਾ ਹੋਇਆਗਾ। ਪਰਿਵਾਰ ਨਾਲ ਵੀ ਸਾਡਾ ਦੁੱਖ ਆ।
ਮੇਰੀ ਵੀ ਇੱਕ ਗੱਲ, ਇੱਕ ਹੋਰ ਸੁਣ ਗੱਲ ਜੀ। harjinder singh ਨਾਲ ਕੋਈ ਰੰਜਿਸ਼ ਨਹੀਂ। harjinder singh ਬਾਰੇ ਕਿਉਂ ਬੋਲਿਆ ਗਿਆ? ਮੈਂ ਸਿਰਫ ਐਂ ਬੋਲਿਆ ਸੀ ਵੀ ਜੇ ਅੱਜ ਉਹਨੂੰ ਛੱਡ ਦਿੱਤਾ ਗਿਆ ਨਾ, ਕੱਲ ਨੂੰ ਇੰਨੇ ਬੱਚੇ ਆਪਣੇ ਗਏ ਹੋਏ ਆ ਬਾਹਰ ਕੈਨੇਡਾ ਅਮਰੀਕਾ ਦੇ ਵਿੱਚ, ਉਹਨਾਂ ਨੂੰ ਵੀ ਖੁੱਲ੍ਹ ਮਿਲ ਜਾਣੀ ਹੈ ਵੀ ਯਾਰ ਉਹਨੂੰ ਨਹੀਂ ਕਰ ਸਕੇ, ਆਪਣਾ ਕੀ ਕਰ ਲੈਣਗੇ। ਜ਼ਿਆਦੇ ਖੁੱਲ੍ਹ ਮਿਲਣ ਕਰਕੇ, ਆਪਣੇ ਕੋਲੇ ਜ਼ਿਆਦੇ ਖੁੱਲ੍ਹ ਕਰਕੇ ਤਾਂ ਆਪਾਂ ਨੁਕਸਾਨ ਕਰਦੇ ਆ ਯਾਰ। ਜੇ ਉਹਨੂੰ ਕਾਨੂੰਨ ਦਾ ਪਤਾ ਹੁੰਦਾ ਵੀ ਮੇਰੇ ਨਾਲ ਐਂ ਹੋਊਗੀ, ਉਹ ਇਹ ਗਲਤੀ ਨਹੀਂ ਕਰਦਾ ਸੀ। ਉਹਨੂੰ ਪਤਾ ਹੀ ਹੋਣ
ਬਾਕੀ ਮੇਨ ਮਕਸਦ ਸਾਡਾ ਵੀਡੀਓ ਦਾ ਇਹੀ ਸੀਗਾ ਕਿ ਪੰਜਾਬ ਦੇ ਜੋ ਅਸਲ ਮੁੱਦੇ ਨੇ, ਉਹਨਾਂ ਵੱਲ ਵੀ ਅਸੀਂ ਥੋੜ੍ਹੀ ਜਿਹੀ ਝਾਤੀ ਮਾਰ ਲਈਏ ਵੀ ਪੰਜਾਬ ਦੇ ਵਿੱਚ ਹੋਰ ਵੀ ਬਹੁਤ ਕੁਝ ਹੋ ਰਿਹਾ ਜੋ ਸਾਡੀ ਹੋਂਦ ਦੀ ਲੜਾਈ ਹੈਗੀ। ਗੁਰੂ ਗ੍ਰੰਥ ਸਾਹਿਬ ਦੀ, ਸਾਡੇ ਪਿਤਾ ਜੀ ਨੇ, ਉਹਨਾਂ ਦੀ ਲੜਾਈ ਦੇ ਲਈ, ਕਾਨੂੰਨ ਦੇ ਲਈ ਮੈਂ ਵਾਰ-ਵਾਰ ਕਹਿ ਚੁੱਕਿਆ, ਇੱਕ ਸਿੰਘ ਇੱਕ ਸਾਲ ਤੋਂ 400 ਫੁੱਟ ਟਾਵਰ ਦੀ ਉਚਾਈ ਤੇ ਬੈਠਾ ਕਿ ਉਹਦੇ ਲਈ ਸਖਤ ਕਾਨੂੰਨ ਬਣੇ। ਉਹਨਾਂ ਨੇ ਵੀ ਇੱਕ ਪਟੀਸ਼ਨ ਜਾਰੀ ਕੀਤੀ ਸੀਗੀ ਕਿ ਵੱਧ ਤੋਂ ਵੱਧ ਇੱਥੇ ਇਕੱਠ ਹੋਣਾ ਚਾਹੀਦਾ। ਕਿੰਨੇ ਲੋਕ ਪਹੁੰਚੇ ਤੁਸੀਂ ਉੱਥੇ? ਕਮੈਂਟ ਕਰਨ ਵਾਲੇ ਕਿੰਨੇ ਕੁ ਪਹੁੰਚੇ ਸੀਗੇ ਤੁਸੀਂ? ਕਦੇ ਕਿਸੇ ਕੁੜੀ ਨੂੰ ਚੱਕ ਲੈਂਦੇ ਹੋ ਤੁਸੀਂ, ਕਦੇ ਕਿਸੇ harjinder singh ਨੂੰ ਚੱਕ ਲੈਂਦੇ ਹੋ ਤੁਸੀਂ। ਯਾਰ, ਜੋ ਮੇਨ ਗੱਲਾਂ ਨੇ, ਪੰਜਾਬ ਦੇ ਅਸਲ ਮੁੱਦੇ ਨੇ, ਉਹਨਾਂ ਵੱਲ ਵੀ ਥੋੜ੍ਹਾ ਧਿਆਨ ਮਾਰੋ। ਗੱਲ ਇਹ ਆ, ਤੁਸੀਂ ਲੋਕ ਸਿਰਫ ਕਮੈਂਟ ਕਰਨ ਜੋਗੇ ਹੋ, ਗਰਾਊਂਡ ਲੈਵਲ ਤੇ ਕੀ ਹੋ ਰਿਹਾ ਉਹ ਤੁਹਾਨੂੰ ਲੋਕਾਂ ਨੂੰ ਨਹੀਂ ਪਤਾ।
ਉਹ ਨਹੀਂ ਕਰ ਸਕਦੇ।
ਉਹ ਇਹਨਾਂ ਲੋਕਾਂ ਨੂੰ ਨਹੀਂ ਪਤਾ ਵੀ ਗਰਾਊਂਡ ਤੇ ਅਸਲ ਸੱਚਾਈ ਕੀ ਆ।
ਕੀ
ਘਰੋਂ ਬਾਹਰ ਨਿਕਲੋ ਤੁਸੀਂ। ਤੁਸੀਂ ਸਿਰਫ ਇੱਕ ਮੋਬਾਈਲ ਚੱਕ ਕੇ ਤੁਸੀਂ ਸਿਰਫ ਕਮੈਂਟ ਕਰਨ ਜੋਗੇ ਹੋ, ਹੋਰ ਕੁਝ ਨਹੀਂ ਕਰਨ ਜੋਗੇ ਜੀ।
ਏਸੀ ਦੇ ਵਿੱਚ ਬਹਿ ਕੇ ਬਾਈ, ਤੁਸੀਂ ਏਸੀ ਦੇ ਰੂਮ ਛੱਡੇ ਆ ਤੁਹਾਡੇ, ਏਸੀ ਦੇ ਵਿੱਚ ਬਹਿ ਕੇ ਤੁਸੀਂ ਕਮੈਂਟ ਕਰਨ ਜੋਗੇ ਆ, ਬਾਹਰ ਨਿਕਲ ਕੇ ਤੁਹਾਨੂੰ ਕੋਈ ਨਹੀਂ ਪਤਾ ਲੱਗਦਾ ਵੀ ਕੀ ਹੋ ਰਿਹਾ।
ਗਰਾਊਂਡ ਲੈਵਲ ਤੇ ਆਓ, ਕੀ ਬਣਦਾ ਉਹ ਵੇਖੋ, ਫੇਰ ਪਤਾ ਲੱਗੂਗਾ
ਅਸਲ ਬਾਈ। ਪਾਣੀਆਂ ਦੇ ਮੁੱਦੇ ਕੀ ਨੇ ਆਪਣੇ, ਉਹ ਇੰਨੇ ਪਿੰਡ ਹੜ੍ਹਾਂ ਦੇ ਨਾਲ ਮਰ ਰਹੇ ਨੇ, ਉਹਨਾਂ ਦੇ ਕਿਹਨੇ ਕਿਹਨੇ ਆਵਾਜ਼ ਚੱਕੀ ਹੈਗੀ? ਤੁਸੀਂ ਕਮੈਂਟ ਕਰਨ ਵਾਲੇ ਕਿਤੇ ਉਹਨਾਂ ਦੇ ਘਰ ਜਾ ਕੇ ਪੁੱਛਿਆ, ਉਹਨਾਂ ਦਾ ਹਾਲ ਪੁੱਛਿਆ ਤੁਸੀਂ ਵੀ ਤੁਸੀਂ ਕਿਵੇਂ ਆ, ਕਿਵੇਂ ਕਿਵੇਂ ਨਹੀਂ ਰਹਿੰਦੇ? ਸਿਰਫ ਤੁਸੀਂ ਕਮੈਂਟ ਕਰਨ ਜੋਗੇ ਹੀ ਹੋ। ਬਾਕੀ ਇਹ ਸਾਡੀ ਨਿੱਜੀ ਰੰਜਿਸ਼ ਕਿਸੇ ਨਾਲ ਨਹੀਂ ਹੈਗਾ, ਨਿੱਜੀ ਵੈਰ ਵਿਰੋਧ ਸਾਡਾ ਕਿਸੇ ਨਾਲ ਨਹੀਂ ਹੈਗਾ।
ਕਿਸੇ ਨਾਲ ਬਾਈ, ਆਪਣਾ ਸਿਰਫ
ਸਾਡੀ ਸਿਰਫ ਵਿਚਾਰਾਂ ਨਾਲ ਮਤਭੇਦ ਸਾਡਾ ਹੋ ਸਕਦਾ ਗਾ, ਸਾਡਾ ਨਿੱਜੀ ਵੈਰ ਕਿਸੇ ਨਾਲ ਨਹੀਂ ਹੈਗਾ ਗਾ।
ਹਾਂਜੀ ਬਾਈ, ਉਹੀ ਗੱਲ ਤੇਰੇ ਵਾਲੀ ਆ ਗਈ ਵੀਰੇ। ਉਹ ਸਾਡਾ ਬਈ ਨਿੱਜੀ ਰੰਜਿਸ਼ ਕਿਸੇ ਨਾਲ ਨਹੀਂ ਗੀ। ਸਾਡੀ ਵਿਚਾਰਾਂ ਦੀ ਮਤਭੇਦ ਹੋ ਸਕਦਾ, ਸੋਚ ਦਾ ਹੋ ਸਕਦਾ ਵੀ ਸਾਡੀ ਸੋਚ, ਤੁਹਾਡੀ ਸੋਚ ਵੱਖਰੀ ਹੈ, ਸਾਡੀ ਸੋਚ ਵੱਖਰੀ ਹੈ, ਠੀਕ ਹੈ ਨਾ? ਇਹ ਹੋ ਸਕਦੀ ਹੈ ਵੀਰੇ। ਨਹੀਂ, ਅਸੀਂ ਉਹਦਾ ਕੋਈ ਮਾੜਾ ਨਹੀਂ ਸੋਚਿਆ, ਉਹਦਾ ਕੋਈ ਮਾੜਾ ਨਹੀਂ ਸੋਚਿਆ। ਅਸੀਂ ਹੋਰ ਜਿਹੜੇ ਕਿੰਨੇ ਲੋਕ, ਕਿੰਨੇ ਮੁੰਡੇ ਉੱਥੇ ਗਏ ਆ, ਉਹਨਾਂ ਬਾਰੇ ਸੋਚਿਆ। ਕੱਲ੍ਹ ਨੂੰ ਜੇ ਉਹਨੂੰ ਕਿਤੇ ਮਾੜੇ ਮੋਟੇ ਵਿੱਚ ਰਹਿ ਗਿਆ, ਉਹ ਆ ਗਿਆ ਬਾਹਰੋਂ, ਤੇ ਇੱਥੋਂ ਕਿੰਨੇ ਆਪਣੇ ਲੋਕ, ਆਪਣੇ ਜਿਹੜੇ ਪੰਜਾਬੀ ਆ, ਉਹ ਬਾਈ ਦਿਲ ਦੇ ਖੁੱਲ੍ਹੇ ਹੁੰਦੇ ਆ, ਵੱਡੇ ਦਿਲਾਂ ਵਾਲੇ ਹੁੰਦੇ ਆ। ਇਹਨਾਂ ਨੂੰ ਐਂ ਹੁੰਦਾ ਵੀ ਯਾਰ ਆਪਾਂ ਕੰਮ ਐਂ ਕਰ ਦਿਆਂਗੇ, ਪਰ ਉਹਦਾ ਪਤਾ ਮਗਰੋਂ ਲੱਗਦਾ ਵੀਰੇ। ਉਹਦੇ ਨਤੀਜੇ ਆਉਣ ਵਾਲੇ ਭਵਿੱਖ ਦੇ ਵਿੱਚ ਭੈੜੇ ਨਿਕਲਦੇ ਹੁੰਦੇ ਆ, ਜਿਵੇਂ harjinder singh ਨਾਲ ਨਿਕਲੇ ਆ।
ਤੇ ਬਾਕੀ ਬਾਈ ਜੀ, ਇਹ ਵਿਚਾਰਾਂ ਦੀ ਮਤਭੇਦ ਨੂੰ ਵਿਚਾਰਾਂ ਤੱਕ ਹੀ ਸੀਮਤ ਰੱਖੋ, ਇਹਨੂੰ ਨਿੱਜੀ ਨਾ ਬਣਾਓ। ਧੰਨਵਾਦ।
ਧੰਨਵਾਦ। Matta TV ਵੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਵੀਰੇ। ਜਿਹੜੇ ਤਰੀਕੇ ਨਾਲ ਤੁਸੀਂ ਟਰੈਕਟਰ ਵਾਲੀ ਕੁੜੀ ਦੀ ਵੀਡੀਓ ਸ਼ੇਅਰ ਕਰੀ ਸੀ ਜਾਂ ਸੋਨੂ ਸੀਤੋ ਵਾਲੇ ਦੀ ਕਰਦੇ ਆ, ਆਹ ਵੀਡੀਓ ਵੀ ਉਸੇ ਤਰੀਕਾ ਸ਼ੇਅਰ ਕਰ ਦਿਓ ਜੀ। ਫੇਰ ਤੁਹਾਡਾ ਪਤਾ ਲੱਗੂ ਕਿੰਨੀ ਕੁ ਤੁਹਾਡੇ ਚ ਅਣਖ ਹੈ ਤੇ ਕਿੰਨੀ ਕੁ ਗੈਰਤ। ਜੀ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ।